ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਵੇਖੀਂ, ਇਹ ਉਬਲ ਗਈ, ਉਬਲ ਗਈ, ਉਬਲ ਗਈ, ਉਬਲ ਗਈ। ਓ ਲੈ, ਕਹਿੰਦੇ ਚਾਹ ਨਹੀਂ ਉਬਲਦੀ ਤਾਂਹ ਰੱਖੀਏ ਤੇ। ਹੁਣ ਆਪਾਂ ਵੇਲਣਾ ਰੱਖ ਕੇ ਦੇਖਦੇ ਆਂ ਉਬਲਦੀ ਆ ਜਾਂ ਨਹੀਂ। ਐਕਸਪੈਰੀਮੈਂਟ ਜ਼ਰੂਰ ਦੇਖਿਓ। ਲਓ ਵੀ ਦੋਸਤੋ, ਆਪਾਂ ਹੁਣ ਚਾਹ ਬਣਾ ਰਹੇ ਆਂ। ਮੈਂ ਜ਼ਿਆਦਾ ਤੁਹਾਡਾ ਟਾਈਮ ਖਰਾਬ ਨਹੀਂ ਕਰਨਾ ਕਿਉਂਕਿ ਸਮਾਂ ਸਾਰਿਆਂ ਕੋਲ ਸੀਮਿਤ ਹੁੰਦਾ। ਤੇ ਆਪਾਂ ਵੀਡੀਓ ਜਿਹੜੀ ਸ਼ੁਰੂ ਕਰਦੇ ਆਂ। ਤੇ ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਜਿਹੜਾ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਂਹਦੇ ਚਾਹ ਨਹੀਂ ਉਬਲਦੀ ਜੇਕਰ ਆਪਾਂ ਵੇਲਣਾ ਰੱਖਦੇ ਆਂ। ਤੇ ਮੈਂ ਐਕਸਪੈਰੀਮੈਂਟ ਕੀਤਾ ਲੱਕੜ ਦਾ ਰੱਖ ਕੇ ਉੱਪਰ, ਤੇ ਆਹ ਦੇਖੋ, ਤਾਂ ਉਬਲ ਆਈ ਸੀ। ਜੇਕਰ ਇਹ ਨਾ ਮੈਂ ਗੈਸ ਬੰਦ ਕਰਦਾ ਤਾਂ ਚਾਹ ਜਿਹੜੀ ਉਬਲ ਜਾਣੀ ਸੀਗੀ। ਇੱਕ ਐਕਸਪੈਰੀਮੈਂਟ ਕੀਤਾ ਫਿਰ ਆਪਾਂ ਆਹ ਵੇਲਣਾ ਰੱਖ ਕੇ, ਵੇਲਣੇ ਦੇ ਨਾਲ ਜਿਹੜਾ ਵਾ ਇਹ ਵੀਡੀਓ ਦੇਖੀ ਸੀਗੀ। ਆਪਾਂ ਦੇਖਦੇ ਆ ਕਿ ਕਿੰਨੇ ਪਰਸੈਂਟ ਜਿਹੜਾ ਕੰਮ ਰੋਕ ਪਾਉਂਦਾ ਵੇਲਣਾ। ਇਹਦੇ ਪਿੱਛੇ ਕੀ ਲੌਜਿਕ ਹੈ, ਤੁਸੀਂ ਜ਼ਰੂਰ ਜਿਹੜਾ ਕਮੈਂਟ 'ਚ ਦੱਸਿਓ। ਹੁਣ ਚਾਹ ਉਬਲ ਨਹੀਂ ਰਹੀ ਤਾਂ ਉਹ ਆਉਣ ਨੂੰ ਫਿਰਦੀ ਤਾਂ ਫਿਰ ਉੱਥੋਂ ਹੀ ਥੱਲੇ ਮੁੜ ਜਾਊਗੀ। ਦੇਖਿਓ, ਆਹ ਦੇਖਿਓ, ਕੋਈ ਗੈਸ ਘੱਟ ਵੱਧ ਨਹੀਂ ਗਾ। ਆਹ ਦੇਖ ਲਿਓ, ਉਸ ਨਾਲ ਚੱਲਣ ਡਿਆ। ਆਹ ਤਾਂ ਉੱਪਰ ਤੱਕ ਲੱਗ ਗਿਆ ਕੰਡੇ। ਤਾਂ ਲਓ ਜੀ, ਮੈਂ ਗੱਲ ਕਰਨ ਲੱਗਾ ਸੀਗਾ, ਮੈਨੂੰ ਲੱਗਾ ਕਿ ਚਾਹ ਉਬਲਣ ਲੱਗੀ, ਪਰ ਫਿਰ ਮੈਂ ਡਰ ਲੱਗਿਆ ਸੀਗਾ। ਉਹਦੀ ਸਪੀਡ ਤੇ ਹੈ ਗੈਸ, ਦੇਖ ਲਓ, ਜਿੰਨੀ ਪਹਿਲਾਂ ਸੀਗਾ ਉਤਾਂਹ ਨੂੰ ਹੀ ਆ। ਤੇ ਉੱਥੇ ਰੁਕ ਗਈ, ਬ੍ਰੇਕ ਵੱਜ ਗਈ। ਇਹਦਾ ਕੀ ਕਾਰਨ ਹੈ, ਤੁਸੀਂ ਜ਼ਰੂਰ ਦੱਸਿਓ। ਪਰ ਜਿਹੜਾ ਐਕਸਪੈਰੀਮੈਂਟ ਸੀਗਾ ਉਹ ਦੇਖਿਆ ਆਪਾਂ ਤੇ ਉਹ ਵਾਕਿਆ ਹੀ ਜਿਹੜਾ ਵਾ, ਚਾਹ ਉਬਲੀ ਨਹੀਂ ਗੀ ਇਹ ਵੇਲਣਾ ਰੱਖਣ ਦੇ ਨਾਲ। ਮੈਂ ਅੱਜ ਕੱਲ੍ਹ ਦੇਖ ਰਿਹਾ ਸੀ ਵੀਡੀਓ ਤੇ ਅੱਜ ਮੈਂ ਸੋਚਿਆ ਕਿ ਦਰਸ਼ਕਾਂ ਦੇ ਨਾਲ ਵੀਡੀਓ ਸਾਂਝੀ ਕਰਾਂਗੇ। ਇਹ ਡਿਫਰੈਂਟ ਕਿਉਂ ਆ, ਇਹ ਕੀ ਕਾਰਨ ਹੈ? ਜ਼ਰੂਰ ਦੋਸਤੋ, ਤੁਸੀਂ ਜਿਹੜਾ ਕਮੈਂਟ 'ਚ ਆਪਦੀ ਜਾਣਕਾਰੀ ਸਾਂਝੀ ਜਿਹੜੀ ਜ਼ਰੂਰ ਕਰਿਓ। ਤੇ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਨਾਲ ਜ਼ਰੂਰ ਜ਼ਿਕਰ ਕਰਿਓ ਵਿੱਚ ਆਪਦਾ। ਆਹ ਦੇਖਿਓ, ਜਿੱਥੋਂ ਤੱਕ ਮੈਨੂੰ ਲੱਗਾ ਵੇਲਣੇ ਨਾ ਪਾਣੀ ਜਿਹੜਾ ਭਾਫ ਬਣ ਜਾਂਦੀ ਨਾ ਭਾਫ, ਉਹ ਜਾ ਕੇ ਲੱਕੜ ਨਾਲ ਟਕਰਾਉਂਦੀ ਹੈ ਤੇ ਉਹ ਜਦੋਂ ਭਾਫ ਵਿੱਚ ਡਿੱਗਦੀ ਹੈ, ਹੋ ਸਕਦਾ ਕਿ ਇਹ ਕੰਟਰੋਲ ਕਰ ਲੈਂਦੀ ਹੋਵੇ। ਚਾਹ ਵੀ ਕੈੜੀ ਬਣ ਗਈ ਪੂਰੀ, ਦੇਖ ਲਓ, ਕਿਆ ਬਾਤ। Thanks for watching. ਲਓ ਵੀ ਦੋਸਤੋ, ਆਪਾਂ ਹੁਣ ਚਾਹ ਬਣਾ ਰਹੇ ਹਾਂ। ਮੈਂ ਜ਼ਿਆਦਾ ਤੁਹਾਡਾ ਟਾਈਮ ਖਰਾਬ ਨਹੀਂ ਕਰਨਾ ਕਿਉਂਕਿ ਸਮਾਂ ਸਾਰਿਆਂ ਕੋਲ ਸੀਮਿਤ ਹੁੰਦਾ। ਤੇ ਆਪਾਂ ਵੀਡੀਓ ਜਿਹੜੀ ਸ਼ੁਰੂ ਕਰਦੇ ਹਾਂ। ਤੇ ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਜਿਹੜਾ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਂਹਦੇ ਚਾਹ ਨਹੀਂ ਉਬਲਦੀ ਜੇਕਰ ਆਪਾਂ ਵੇਲਣਾ ਰੱਖਦੇ ਆਂ। ਤੇ ਮੈਂ ਐਕਸਪੈਰੀਮੈਂਟ ਕੀਤਾ ਲੱਕੜ ਦਾ ਰੱਖ ਕੇ ਉੱਪਰ, ਤੇ ਆਹ ਦੇਖੋ, ਤਾਂ ਉਬਲ ਆਈ ਸੀ। ਜੇਕਰ ਇਹ ਨਾ ਮੈਂ ਗੈਸ ਬੰਦ ਕਰਦਾ ਤਾਂ ਚਾਹ ਜਿਹੜੀ ਉਬਲ ਜਾਣੀ ਸੀਗੀ। ਇੱਕ ਐਕਸਪੈਰੀਮੈਂਟ ਕੀਤਾ ਫਿਰ ਆਪਾਂ ਆਹ ਵੇਲਣਾ ਰੱਖ ਕੇ, ਵੇਲਣੇ ਦੇ ਨਾਲ ਜਿਹੜਾ ਵਾ ਇਹ ਵੀਡੀਓ ਦੇਖੀ ਸੀਗੀ। ਆਪਾਂ ਦੇਖਦੇ ਆ ਕਿ ਕਿੰਨੇ ਪਰਸੈਂਟ ਜਿਹੜਾ ਕੰਮ ਰੋਕ ਪਾਉਂਦਾ ਵੇਲਣਾ। ਇਹਦੇ ਪਿੱਛੇ ਕੀ ਲੌਜਿਕ ਹੈ, ਤੁਸੀਂ ਜ਼ਰੂਰ ਜਿਹੜਾ ਕਮੈਂਟ 'ਚ ਦੱਸਿਓ। ਹੁਣ ਚਾਹ ਉਬਲ ਨਹੀਂ ਰਹੀ ਤਾਂ ਉਹ ਆਉਣ ਨੂੰ ਫਿਰਦੀ ਤਾਂ ਫਿਰ ਉੱਥੋਂ ਹੀ ਥੱਲੇ ਮੁੜ ਜਾਊਗੀ। ਦੇਖਿਓ, ਆਹ ਦੇਖਿਓ, ਕੋਈ ਗੈਸ ਘੱਟ ਵੱਧ ਨਹੀਂ ਗਾ। ਆਹ ਦੇਖ ਲਿਓ, ਉਸ ਨਾਲ ਚੱਲਣ ਡਿਆ। ਆਹ ਤਾਂ ਉੱਪਰ ਤੱਕ ਲੱਗ ਗਿਆ ਕੰਡੇ। ਤਾਂ ਲਓ ਜੀ, ਮੈਂ ਗੱਲ ਕਰਨ ਲੱਗਾ ਸੀਗਾ, ਮੈਨੂੰ ਲੱਗਾ ਕਿ ਚਾਹ ਉਬਲਣ ਲੱਗੀ, ਪਰ ਫਿਰ ਮੈਂ ਡਰ ਲੱਗਿਆ ਸੀਗਾ। ਉਹਦੀ ਸਪੀਡ ਤੇ ਹੈ ਗੈਸ, ਦੇਖ ਲਓ, ਜਿੰਨੀ ਪਹਿਲਾਂ ਸੀਗਾ ਉਤਾਂਹ ਨੂੰ ਹੀ ਆ।
ਤੇ ਉੱਥੇ ਰੁਕ ਗਈ, ਬ੍ਰੇਕ ਵੱਜ ਗਈ। ਇਹਦਾ ਕੀ ਕਾਰਨ ਹੈ, ਤੁਸੀਂ ਜ਼ਰੂਰ ਦੱਸਿਓ। ਪਰ ਜਿਹੜਾ ਐਕਸਪੈਰੀਮੈਂਟ ਸੀਗਾ ਉਹ ਦੇਖਿਆ ਆਪਾਂ ਤੇ ਉਹ ਵਾਕਿਆ ਹੀ ਜਿਹੜਾ ਵਾ ਚਾਹ ਉਬਲੀ ਨਹੀਂ ਗਈ ਇਹ ਵੇਲਣਾ ਰੱਖਣ ਦੇ ਨਾਲ। ਮੈਂ ਅੱਜ ਕੱਲ੍ਹ ਦੇਖ ਰਿਹਾ ਸੀ ਵੀਡੀਓ ਤੇ ਅੱਜ ਮੈਂ ਸੋਚਿਆ ਕਿ ਦਰਸ਼ਕਾਂ ਦੇ ਨਾਲ ਵੀਡੀਓ ਸਾਂਝੀ ਕਰਾਂਗੇ। ਡਿਫਰੈਂਟ ਕਿਉਂ ਆ, ਇਹ ਕੀ ਕਾਰਨ ਹੈ? ਜਰੂਰ ਦੋਸਤੋ, ਤੁਸੀਂ ਜਿਹੜਾ ਕਮੈਂਟ 'ਚ ਆਪਦੀ ਜਾਣਕਾਰੀ ਸਾਂਝੀ ਜਿਹੜੇ ਜ਼ਰੂਰ ਕਰਿਓ ਤੇ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਨਾਲ ਜ਼ਰੂਰ ਜ਼ਿਕਰ ਕਰਿਓ ਵਿੱਚ ਆਪਦਾ। ਆਹ ਦੇਖਿਓ, ਜਿੱਥੇ ਤੱਕ ਮੈਨੂੰ ਲੱਗਾ ਵੇਲਣੇ ਨਾ ਪਾਣੀ ਜਿਹੜਾ ਭਾਫ ਬਣ ਜਾਂਦੀ ਨਾ ਭਾਫ, ਉਹ ਜਾ ਕੇ ਲੱਕੜ ਨਾਲ ਟਕਰਾਉਂਦੀ ਹੈ ਤੇ ਉਹ ਜਦੋਂ ਭਾਫ ਵਿੱਚ ਡਿੱਗਦੀ ਹੈ, ਹੋ ਸਕਦਾ ਕਿ ਕੰਟਰੋਲ ਕਰ ਲੈਂਦੀ ਹੋਵੇ। ਚਾਹ ਵੀ ਕੈੜੀ ਬਣ ਗਈ ਪੂਰੀ, ਦੇਖ ਲਓ, ਕਿਆ ਬਾਤ। Thanks for watching.